ਲੁਧਿਆਣੇ ਦੀ ਜਿਮਣੀ ਚੋਣ ਦੇ ਇਰਦ ਗਿਰਦ ਘੁੰਮਦੀ ਸਿਆਸਤ ਦੀ। ਕਾਂਗਰਸ ਨੇ ਵੀ ਮਜਮੇ ਲਾਉਣੇ ਸ਼ੁਰੂ ਕਰਤੇ ਕਿਉਂਕਿ ਮੈਦਾਨ 'ਚ ਆ ਗਿਆ ਉਮੀਦਵਾਰ Bharat Bhushan Ashu। ਪਰ Bharat Bhushan Ashu ਉਹਨਾਂ ਦੀ ਪਾਰਟੀ ਦੇ ਪ੍ਰਧਾਨ ਉਹਨਾਂ ਦੇ ਘਰੇ ਜਾਂਦੇ ਨੇ, ਮਿਲਣੀ ਨਹੀਂ ਹੁੰਦੀ, ਉਹ ਪੋਸਟ ਪਾ ਕੇ ਉਹਨਾਂ ਦਾ ਧੰਨਵਾਦ ਵੀ ਕਰਦੇ ਆ, ਕਹਿੰਦੇ ਜਦੋਂ ਲੋੜ ਪਈ ਤੁਹਾਨੂੰ ਸੱਦਾਂਗੇ ਵੀ। ਉਹਨਾਂ ਦੇ ਭਾਸ਼ਣ ਚੱਲ ਰਹੇ ਨੇ, ਹੋਰ ਬਹੁਤ ਕੁਝ ਚੱਲ ਰਿਹਾ। ਪਰ ਭਾਸ਼ਣ ਸਾਰੀਆਂ ਗਤੀਵਿਧੀਆਂ ਚੱਲਣ ਦੇ ਬਾਵਜੂਦ ਹਾਲੇ ਤੱਕ ਕਾਂਗਰਸ ਦੀ ਲੀਡਰਸ਼ਿਪ ਉਹ ਸੁਨੇਹਾ ਨਹੀਂ ਦੇ ਸਕੀ। ਚਾਹੇ ਉਹ ਸੁਲਤਾਨਪੁਰ ਲੋਧੀ ਦੇ ਵਿੱਚ ਗਤੀਵਿਧੀ ਹੋਵੇ, ਉੱਥੇ ਬਰਾਬਰ ਵੰਝ ਗੱਡ ਦਿੱਤਾ ਰਾਣਾ ਪਰਿਵਾਰ ਨੇ, ਉਧਰੋਂ ਇੱਧਰ Bharat Bhushan Ashu ਤੇ Raja Warring ਦੀ ਨਹੀਂ ਬਣ ਰਹੀ। ਇਹ ਸਾਰੀਆਂ ਗਤੀਵਿਧੀਆਂ ਨੂੰ ਕਿਵੇਂ ਦੇਖਿਆ ਜਾਵੇ?
ਦੇਖੋ, ਕਾਂਗਰਸ ਬਹੁਤ ਓਵਰ ਕੌਨਫੀਡੈਂਸ ਦੇ ਵਿੱਚ ਆ। ਕਾਂਗਰਸ ਕਹਿੰਦੀ ਕਿ ਸਾਡੇ ਕੋਲ ਮੈਦਾਨ ਖੁੱਲ੍ਹਾ ਹੈਗਾ। ਇਹਨਾਂ ਨੇ ਮੁੱਖ ਮੰਤਰੀ ਵੀ ਬਣ ਗਏ ਨੇ, ਮੰਤਰੀ ਵੀ ਬਣ ਗਏ ਨੇ, ਚੇਅਰਮੈਨ ਵੀ ਬਣ ਗਏ ਤੇ ਮਹਿਕਮੇ ਵੀ ਵੰਡ ਲਏ ਕਾਂਗਰਸ ਨੇ। ਇੰਨਾ ਕਾਂਗਰਸ ਪਾਰਟੀ ਦੇ ਵਿੱਚ ਹੰਕਾਰ ਜਾਂ ਓਵਰ ਕੌਨਫੀਡੈਂਸ ਆ ਚੁੱਕਾ ਹੈਗਾ। ਇਹਨਾਂ ਦਾ ਲੱਗਦਾ ਕਿ ਝਾੜੂ ਵਾਲਿਆਂ ਨੂੰ ਲੋਕਾਂ ਨੇ ਪਿੰਡਾਂ 'ਚ ਨਹੀਂ ਵੜਨ ਦੇਣਾ ਹੈਗਾ, ਅਕਾਲੀ ਦਲ ਆਪਸ ਦੇ ਵਿੱਚ ਹੀ ਟੁੱਟਿਆ ਫਿਰਦਾ, ਬੀਜੇਪੀ ਨੂੰ ਲੋਕੀ ਨਫ਼ਰਤ ਕਰਦੇ ਨੇ ਪੰਜਾਬ ਦੇ, ਤੇ ਅਸੀਂ ਤੇ ਮੁੱਖ ਮੰਤਰੀ ਤੇ ਮੰਤਰੀ ਤੇ ਸਾਡੀ ਸਰਕਾਰ ਬਣੀ ਪਈ ਆ। ਹੁਣ ਸਥਿਤੀ ਇਹ ਆ ਗਈ ਕਿ ਉਧਰ ਰਾਣਾ ਗੁਰਜੀਤ ਸਿੰਘ ਸਾਹਿਬ ਹੁਣੀ ਆਪਣੀ ਡਫਲੀ ਵਜਾ ਰਹੇ ਨੇ, ਉਹ ਪੂਰੇ ਪੰਜਾਬ ਨੂੰ ਇਕੱਲੇ ਇਕੱਲੇ ਐਮਐਸਪੀ ਦੇਣਾ ਚਾਹੁੰਦੇ ਹੈਗੇ ਨੇ। ਦੂਜੇ ਪਾਸੇ ਕਾਂਗਰਸ ਪਾਰਟੀ ਦੇ ਪ੍ਰੋਗਰਾਮ ਚੱਲ ਰਹੇ ਨੇ ਤੇ ਇੱਕ ਪਾਸੇ ਰਾਣਾ ਗੁਰਜੀਤ ਸਿੰਘ ਦੇ ਪ੍ਰੋਗਰਾਮ ਚੱਲ ਰਹੇ ਹੈਗੇ ਨੇ। ਹੁਣ ਰਾਣਾ ਗੁਰਜੀਤ ਹੋਣੀ ਮੁਕਤਸਰ ਸੰਬੋਧਨ ਕਰਕੇ ਪ੍ਰੋਗਰਾਮ ਕੀਤਾ ਇਹ, ਤੇ ਮੁਕਤਸਰ ਦਾ ਤੇ ਉਹ ਰਾਜਾ ਅਮਰਿੰਦਰ ਸਿੰਘ ਕਹਿੰਦਾ ਮੈਂ ਤੇ ਕਾਂਗਰਸ ਦਾ ਰਾਜਾ ਤੇ ਮੁਕਤਸਰ ਤੇ ਮੇਰੇ ਵਾਸਤੇ ਮੇਰਾ ਜੱਦੀ ਜ਼ਿਲ੍ਹਾ। ਉਹਨਾਂ ਨੇ ਸੁਲਤਾਨਪੁਰ ਲੋਧੀ ਰੱਖ ਲਈ। ਸੁਲਤਾਨਪੁਰ ਲੋਧੀ ਇਸ ਕਰਕੇ ਰੱਖ ਲਈ ਅਗਲੀ ਰੈਲੀ ਮੁਕਤਸਰ ਤੋਂ ਬਾਅਦ ਕਿ ਉੱਥੋਂ ਜਿਹੜਾ ਨਵਤੇਜ ਸਿੰਘ ਚੀਮਾ, ਜਿਹੜੇ ਦੋ ਦਫਾ ਪਹਿਲਾਂ ਐਮਐਲਏ ਰਹੇ ਤੇ ਬਾਈ ਚ ਹਾਰ ਗਏ, ਉਹਦੀ ਰਾਣਾ ਗੁਰਜੀਤ ਸਿੰਘ ਨਾਲ ਦੀ ਬਣਦੀ। ਤੇ ਕਪੂਰਥਲੇ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਦਾ ਵੀ ਨਾਮ ਬੋਲਦਾ, ਉਹ ਜ਼ਿਲ੍ਹੇ ਦਾ ਪ੍ਰਧਾਨ ਵੀ ਰਹਿ ਚੁੱਕਾ, ਤੇ ਉੱਥੇ ਰਾਣਾ ਗੁਰਜੀਤ ਦੀ ਸੁਖਪਾਲ ਸਿੰਘ ਖਹਿਰਾ ਦੇ ਨਾਲ ਨਹੀਂ ਬਣਦੀ ਹੈਗੀ। ਇਸ ਕਰਕੇ ਕਾਂਗਰਸ ਆਪਣੀਆਂ ਹੀ ਜੜ੍ਹਾਂ ਜਾਂ ਆਪਣੀਆਂ ਹੀ ਬਾਹਾਂ ਜਾਂ ਲੱਤਾਂ ਵੱਢ ਰਹੇ ਇੱਕ ਦੂਜੇ ਦੀਆਂ, ਆਪਣੇ ਪੈਰੀ ਆਪ ਕੁਹਾੜਾ ਮਾਰ ਰਹੇ ਹੈਗੇ ਨੇ। ਉੱਥੇ ਇੱਕ ਪਾਸੇ ਰਾਣਾ ਗੁਰਜੀਤ ਸਿੰਘ ਤੇ ਪਾਰਟੀ ਤੋਂ ਵੱਖ ਚੱਲਦੇ ਹੈਗੇ ਨੇ, ਦੂਜੇ ਪਾਸੇ ਉਹਦੇ ਮੁੰਡੇ ਨੇ ਰਾਣਾ ਇੰਦਰ ਪ੍ਰਤਾਪ ਹੁਣ ਸੁਲਤਾਨਪੁਰ ਲੋਧੀ 'ਚ ਹੀ ਰੈਲੀ ਰੱਖ ਲਈ, ਉਹ ਉੱਥੇ ਚਿੱਚੜ ਕਹੀ ਜਾਂਦੇ ਨੇ, ਦੂਜੇ ਪਾਸੇ ਕਹਿੰਦੇ ਕਿ ਪੰਜਾਬ ਦੇ ਸਭ ਤੋਂ ਵੱਡੇ ਚਿੱਚੜ ਨੇ। ਹੁਣ ਉਹ ਇੱਕ ਆਪੋਜੀ ਇੱਕ ਆਜ਼ਾਦ ਐਮਐਲਏ ਕਹਿ ਰਿਹਾ ਜਿਹਨੂੰ ਉਹਨੇ ਹਰਾਇਆ ਕਿ ਜੀ ਉਹਦੇ ਖਿਲਾਫ ਪੰਜਾਬ ਸਰਕਾਰ ਜਾਂਚ ਸ਼ੁਰੂ ਕਰ ਰਹੀ ਆ। ਸਰਕਾਰ ਨੇ ਹਾਲੇ ਤੱਕ ਨਹੀਂ ਕਿਹਾ ਗਾ, ਲੇਕਿਨ ਆਜ਼ਾਦ ਵਿਧਾਇਕ ਰਾਣਾ ਇੰਦਰ ਪ੍ਰਤਾਪ ਸਿੰਘ ਕਹਿ ਰਿਹਾ ਕਿ ਉਹ ਨਵਤੇਜ ਸਿੰਘ ਚੀਮਾ ਦੇ ਖਿਲਾਫ ਜਾਂਚ ਵਿਜੀਲੈਂਸ ਕਰ ਰਿਹਾ ਹੈਗਾ। ਇਹ ਇਹ ਕਨੈਕਸ਼ਨ ਕਾਂਗਰਸ ਪਾਰਟੀ ਦੇ ਜੋੜ ਕਿਵੇਂ ਰਹਿ ਗਏ ਨੇ? ਹੁਣ ਰਾਣਾ ਗੁਰਜੀਤ ਨੂੰ ਪਤਾ ਸੀ ਕਿ ਡਿਸਪਲਿਨ ਭੰਗ ਹੋਣਾ, ਜੇ ਤੇ ਜਾਂਦੇ ਕਾਂਗਰਸ ਦੀ ਰੈਲੀ ਦੇ ਵਿੱਚ ਤੇ ਲੋਕਾਂ ਕਹਿਣਾ ਸੀ ਕਿ ਮੁੰਡੇ ਨੂੰ ਜਿਤਾ ਕੇ ਤੇ ਹੁਣ ਰੈਲੀ ਦੇ ਵਿੱਚ ਨਹੀਂ ਆਏ, ਤੇ ਜੇ ਮੁੰਡੇ ਦੀ ਰੈਲੀ ਦੇ ਵਿੱਚ ਰਾਣਾ ਗੁਰਜੀਤ ਸਿੰਘ ਜਾਂਦੇ ਤੇ ਫਿਰ ਕਾਂਗਰਸ ਦਾ ਡਿਸਪਲਿਨ। ਇਸ ਕਰਕੇ ਉਹ ਚੁੱਪ ਕਰਕੇ ਘਰ ਹੀ ਬੈਠੇ ਹੋਣਗੇ, ਘਰੋਂ ਹੀ ਮੁੰਡੇ ਦੀ ਰੈਲੀ ਦੇ ਪ੍ਰੋਗਰਾਮ ਦਾ ਆਰਗੇਨਾਈਜ਼ ਕਰਦੇ ਹੋਣਗੇ। ਹੁਣ ਦੂਜੀ ਗੱਲ ਆ ਗਈ ਕਿ ਰਾਜਾ ਅਮਰਿੰਦਰ ਸਿੰਘ ਵੜਿੰਗ ਦੀ, ਤੇ ਇਹਦੀ ਰਾਣਾ ਗੁਰਜੀਤ ਦੀ ਨਹੀਂ ਬਣਦੀ, ਨਵਤੇਜ ਸਿੰਘ ਚੀਮਾ ਤੇ ਸੁਖਪਾਲ ਸਿੰਘ ਖਹਿਰਾ ਉਹ ਇਕੱਠੇ ਨੇ, ਉਹਨਾਂ ਦੀ ਇਹਦੇ ਨਾਲ ਹੀ ਬਣਦੀ ਹੈਗੀ।
ਜੀ।
ਤੇ ਹੁਣ ਰਾਜਾ ਅਮਰਿੰਦਰ ਸਿੰਘ ਦੀ ਭਾਰਤ ਭੂਸ਼ਣ ਆਸ਼ੂ ਦੇ ਨਾਲ ਹੀ ਬਣਦੀ। ਭਾਰਤ ਭੂਸ਼ਣ ਆਸ਼ੂ ਉਹਨਾਂ ਦੀ ਕਿਉਂ ਵਿਗੜੀ ਆ?
ਹੂੰ
ਕਿ ਭਾਰਤ ਭੂਸ਼ਣ ਆਸ਼ੂ ਹੋਣੀ ਲੜਨਾ ਚਾਹੁੰਦੇ ਸੀ ਲੋਕ ਸਭਾ ਲੁਧਿਆਣਾ, ਉੱਥੇ ਇਹ ਆ ਗਏ ਤੇ ਆਸ਼ੂ ਹੋਣੀ ਕਹਿੰਦੇ ਕਿ ਲੁਧਿਆਣੇ ਦੇ ਵਾਲੀ ਵਾਰਸੀ ਆਪਾਂ, ਤੇ ਇਹ ਬੰਦਾ ਮਾਲਵੇ 'ਚ ਉੱਠ ਕੇ ਇੱਥੇ ਕਿਵੇਂ ਆ ਗਿਆ?
ਲੁਧਿਆਣਾ। ਹੂੰ ਹੂੰ ਜੀ।
ਉਦੋਂ ਵੀ ਚੌਵੀ ਦੀ ਲੋਕ ਸਭਾ ਦੇ ਵਿੱਚ ਉਹ ਦਿੱਲੀ ਚਲ ਗਏ ਸੀ। Bharat Bhushan Ashu ਹੋਣਾ ਨੇ ਜਿਹੜੇ, ਕਿਉਂਕਿ ਜਿਹੜੇ ਜਿਨ੍ਹਾਂ ਨੇ ਸਮ੍ਰਿਤੀ ਇਰਾਨੀ ਨੂੰ ਹਰਾਇਆ ਕਿਸ਼ੋਰੀ ਲਾਲ, ਉਹ ਉਹਨਾਂ ਦੀ ਬਰੇਲੀ ਚਲ ਗਏ ਹੈਗੇ, ਉੱਥੇ ਚੋਣ ਪ੍ਰਚਾਰ ਕਰ ਚਲ ਗਏ, ਇੱਥੇ ਉਹਨਾਂ ਨੇ ਕੀਤਾ ਨਹੀਂ।
ਹੂੰ
ਹੁਣ ਇਹਦਾ ਤੇ ਸਡਨਲੀ ਤੇ ਆਏ ਨਹੀਂ ਹੋਣੇ ਪ੍ਰਧਾਨ, ਪ੍ਰਧਾਨ ਤੇ ਪ੍ਰਧਾਨ ਹੀ ਹੈ ਪਾਰਟੀ ਦਾ ਰਾਜਾ ਅਮਰਿੰਦਰ ਸਿੰਘ ਵੜਿੰਗ।
ਹੂੰ ਜੀ। ਹੂੰ
ਉਹਨੂੰ ਪਤਾ ਲੱਗ ਗਿਆ ਹੋਊਗਾ ਭਾਰਤ ਭੂਸ਼ਣ ਆਸ਼ੂ ਨੂੰ ਕਿ ਮੇਰੇ ਘਰ ਆਏ ਨੇ, ਉਹ ਹੋ ਸਕਦਾ ਕਿ ਗਵਾਂਢੀਆਂ ਦੇ ਘਰ ਜਾ ਕੇ ਬੈਠ ਗਏ ਹੋਣ ਪਬਲਿਕ ਮੀਟਿੰਗ ਕਰਨ।
ਹੂੰ ਪਬਲਿਕ ਮੀਟਿੰਗ ਕੁਛ ਵੀ।
ਤੇ ਇਸ ਕਰਕੇ ਇੱਕ ਦੂਜੇ ਦੀ ਜਿਹੜੀ ਤੋਹੀਨ ਕਰ ਰਹੇ ਨੇ ਹਨਾ, ਉਹਦੇ ਨਾਲ ਕਾਂਗਰਸ ਪਾਰਟੀ ਦਾ ਹੀ ਨੁਕਸਾਨ ਹੋਣਾ ਵਾ।
ਹੂੰ ਹੂੰ
ਇਸ ਕਰਕੇ ਤੇ ਵਰਕਰ ਵਿਚਾਰੇ ਮਾਰੇ ਜਾਣਗੇ।
ਹੂੰ
ਹੁਣ ਪਹਿਲਾਂ ਵਰਕਰ ਕੁੱਟ ਖਾ ਕੁੱਟ ਤੇ ਵਰਕਰ ਖਾਂਦੇ ਨੇ, ਲੀਡਰ ਤੇ ਕੁੱਟ ਖਾਂਦੇ ਨਹੀਂ ਹੈਗੇ ਸਰਕਾਰਾਂ ਕੋਲੋਂ।
ਹੂੰ ਹੂੰ
ਤੇ ਇਹ ਆਪਸ ਦੇ ਵਿੱਚ ਲੜੀ ਜਾ ਰਹੇ ਨੇ। ਇਹ ਕਾਂਗਰਸ ਦੀ ਜਿਹੜੀ ਲੜਾਈ ਆ, ਇਹਨਾਂ ਨੂੰ ਪਹਿਲਾਂ ਵੀ ਲੈ ਡੁੱਬੀ ਸੀ।
ਹੂੰ
ਪਹਿਲਾਂ ਕੈਪਟਨ ਅਮਰਿੰਦਰ ਸਿੰਘ ਤੇ ਨਵਜੋਤ ਸਿੰਘ ਸਿੱਧੂ, ਸੁਨੀਲ ਜਾਖੜ ਤੇ ਚਰਨਜੀਤ ਚੰਨੀ, ਫਿਰ ਉਹਨਾਂ ਦੀ ਆਪਸੀ ਲੜਾਈ ਮੁੱਖ ਮੰਤਰੀਆਂ ਲੈ ਕੇ, ਪ੍ਰਧਾਨੀਆਂ ਲੈ ਕੇ, ਤੇ ਫਿਰ ਬਾਈ ਸੀਟਾਂ ਮਸਾਂ ਹੀ ਆਈਆਂ ਅਠਾਰਾਂ, ਤੇ ਹੁਣ ਤੇ ਤੁਹਾਡੀਆਂ ਅਠਾਰਾਂ ਚੋਂ ਵੀ ਦੋ ਘੱਟ ਗਈਆਂ ਤੇ ਹੁਣ ਦਸ ਵੀ ਨਹੀਂ ਆਉਣੀਆਂ।
ਹੂੰ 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 ਹੂੰ
ਜਿਸ ਹਿਸਾਬ ਦੇ ਨਾਲ ਤੁਸੀਂ ਇਹ ਜਿਹੜਾ ਕਾਂਗਰਸ ਪਾਰਟੀ ਦੇ ਵਿੱਚ ਇੱਕ ਦੂਜੇ ਦੀਆਂ ਜੜ੍ਹਾਂ ਵੱਢਣ ਦੀ ਗੱਲ ਕਰਦੇ ਨਾ, ਇਹ ਨਾ ਇੱਕ ਦੂਜੇ ਵਾਸਤੇ ਟੋਏ ਪੁੱਟ ਰਹੇ ਨੇ।
ਜੀ।
ਤੇ ਉਹ ਇਹ ਸਿਆਣੇ ਕਹਿ ਗਏ ਨੇ ਕਿ ਜਿਹੜਾ ਬੰਦਾ ਕਿਸੇ ਵਾਸਤੇ ਟੋਏ ਪੁੱਟਦਾ ਹੈਗਾ ਨਾ, ਉਹ ਖੁਦ ਪਹਿਲਾਂ ਫਿਰ ਆਪ ਟੋਏ 'ਚ ਡਿੱਗਦਾ, ਫਿਰ ਅਗਲੇ ਅਗਲਾ ਸੋਚਦਾ ਕਿ ਚਾਹੀਏ ਡਿੱਗ ਪੈਣਾ।
ਹੂੰ
ਇਹ ਟੋਏ ਪੁੱਟ ਰਹੇ ਇੱਕ ਦੂਜੇ ਦੇ।
ਕਈ ਹਲਕੇ ਜਿਹੜੇ ਕਾਂਗਰਸ ਦੇ ਖਾਲੀ ਹੋਏ ਸੀ, ਨਵੇਂ ਮੁੰਡਿਆਂ ਨੇ ਸਿਰ ਪੱਟਿਆ ਯੂਥ ਕਾਂਗਰਸ ਦੇ ਵਿੱਚੋਂ ਕਿ ਸਾਨੂੰ ਹੁਣ ਸਾਡਾ ਦਾਅ ਲੱਗੇਗਾ ਜਾਂ ਸਾਨੂੰ ਮੌਕਾ ਮਿਲੇਗਾ, ਤੇ ਜਿਹੜੇ ਬੀਜੇਪੀ 'ਚ ਮੁੜ ਕੇ ਵਾਪਸ ਆਏ ਕਾਂਗਰਸ 'ਚ ਵੀ ਉਹਨਾਂ ਦੀਆਂ ਟਿਕਟਾਂ ਕੱਟੀਆਂ ਜਾਣੀਆਂ। ਹੁਣ ਕਈ ਥਾਵਾਂ ਤੇ ਰੈਲੀਆਂ ਦੇ ਵਿੱਚ ਤੇ ਐਂ ਬਾਂਹ ਕਰਕੇ ਕਈ ਲੀਡਰਾਂ ਨੇ ਆਪਦੇ ਵੱਲੋਂ ਉਮੀਦਵਾਰੀ ਉਹ ਐਲਾਨ ਦਿੱਤੇ। ਉਹ ਨਵੇਂ ਜਿਹੜੇ ਚਿਹਰੇ ਆ ਉਹ ਵੀ ਨਾਰਾਜ਼ ਹੋਏ ਫਿਰਦੇ ਆ ਕਿ ਅਸੀਂ ਮਿਹਨਤ ਕਰਦੇ ਰਹਿ ਗਏ, ਇਹ ਫੇਰ ਉਹਨਾਂ ਨੂੰ ਅੱਗੇ ਲਾਉਣ ਨੂੰ ਫਿਰਦੇ ਆ ਸਾਡੇ।
ਇਹ ਤੇ ਇਹ ਤੇ ਹੈ ਹੀ ਆ, ਕਿਉਂਕਿ ਕਾਂਗਰਸ ਹੈਗੀ ਆ ਬੁੱਢਿਆਂ ਦੀ ਹੋ ਗਈ, ਕਾਂਗਰਸ ਕੀ ਟੱਬਰਾਂ ਦੀ, ਪਰਿਵਾਰਾਂ ਦੀ, ਕਾਂਗਰਸ ਵਰਕਰਾਂ ਦੀ ਨਹੀਂ ਰਹਿ ਗਈ ਹੈਗੀ।
ਹੂੰ ਹੂੰ
ਪਹਿਲਾਂ ਹੁੰਦੀ ਕਾਂਗਰਸ ਵਰਕਰ, ਜਦ ਟੱਬਰਾਂ ਦੀ ਕਾਂਗਰਸ ਪਾਰਟੀ, ਟੱਬਰਾਂ ਦੀ ਜਦੋਂ ਪਾਰਟੀ ਬਣ ਜੇ ਤੇ ਉਹ ਪਾਰਟੀ ਖਤਮ ਹੋ ਜਾਂਦੀ ਹੈ। ਬੀਜੇਪੀ ਟੱਬਰਾਂ ਦੀ ਪਾਰਟੀ ਨਹੀਂ ਆ, ਉਹ ਵਰਕਰਾਂ ਦੀ ਪਾਰਟੀ ਆ।
ਹੂੰ
ਦੇਖੋ ਨਾ ਤੁਸੀਂ, ਦੇਖੋ ਆਪਣੇ ਸਾਹਮਣੇ ਹੀ ਦੋ ਹਜ਼ਾਰ ਚੌਦਾਂ ਦੇ ਲੈ ਕੇ ਹੁਣ ਤੱਕ ਉਹਨਾਂ ਨੇ ਜਿਹੜੇ ਆਪਣੇ ਆਪ 'ਚ ਬੀਜੇਪੀ ਦੇ ਧੁਰੰਤਰ ਸਮਝਦੇ ਸੀ, ਉਹਨਾਂ ਕੋਲ ਉਹਨਾਂ ਨੂੰ ਮੁੱਖ ਮੰਤਰੀ ਬਣਾਇਆ ਨਹੀਂ।
ਜੀ। ਹੂੰ
ਰਾਜਸਥਾਨ ਚਲੇ ਜਾਓ, ਵਸੁੰਧਰਾ ਰਾਜੇ ਕਹਿੰਦੀ ਕਿ ਮੈਂ ਤੇ ਜੰਮੀ ਮੁੱਖ ਮੰਤਰੀ ਆ, ਚੱਕ ਕੇ ਭਜਨ ਲਾਲ ਹੋਣੀ ਜੀ ਬਣਾ ਤੇ, ਇੱਥੇ ਪੁਸ਼ਕਰ ਧਾਮੀ ਹੋਣੀ ਬਣਾ ਤੇ, ਛੱਤੀਸਗੜ੍ਹ ਦੇ ਵਿੱਚ ਵੀ ਨਵਾਂ ਹੀ ਬੰਦਾ ਕੱਢ ਲਿਆਂਦਾ ਹੈਗਾ।
ਜੀ। ਹੂੰ। ਜੀ। ਹੂੰ। ਹੂੰ।
ਤੇ ਕਾਂਗਰਸ ਕਹਿੰਦੀ ਨੇ ਇਹ ਟੱਬਰ ਆ ਵੀ ਇਹ ਪਹਿਲਾਂ ਦਾਦਾ ਸੀ, ਫਿਰ ਪਿਓ ਸੀ, ਫਿਰ ਉਹਦਾ ਮੁੰਡਾ ਸੀ, ਇਹ ਟੱਬਰ।
ਹੂੰ।
ਤੇ ਉੱਥੇ ਵਿਚਾਰੇ ਜਿਹੜੇ ਨਵੇਂ ਮੁੰਡੇ ਯੂਥ ਵਾਲੇ ਜਿਹੜੇ ਲੜ ਰਹੇ ਨੇ, ਸਰਕਾਰ ਨਾਲ ਲੜ ਰਹੇ ਹੈਗੇ ਨੇ, ਉੱਪਰਲੇ ਤੇ ਸਰਕਾਰ ਨਾਲ ਜੱਫੀਆਂ ਪਾ ਕੇ ਬੈਠੇ ਹੈਗੇ ਨੇ ਵੀ ਪਤਾ ਕਿ ਵਿਜੀਲੈਂਸ ਨੇ ਗਿੱਚੀ ਮਰੋੜ ਲੈਣੀ ਹੈਗੀ ਆ, ਜਿਵੇਂ ਪਹਿਲਾਂ ਵਰਿੰਦਰ ਕੁਮਾਰ ਨੇ ਗਿੱਚੀ ਮਰੋੜੀ ਸੀ, ਹੁਣ ਐਸ ਪੀ ਐਸ ਪਰਮਾਰ ਸਾਹਿਬ ਗਿੱਚੀ ਮਰੋੜ ਨੂੰ ਫਿਰਦੇ ਹੈਗੇ ਨੇ।
ਹੂੰ। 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 ਜੀ। ਹੂੰ। ਹੂੰ।
ਤੇ ਜਿਹੜਾ ਨਵਾਂ ਮੁੰਡਾ ਸੀ ਜਿਹੜਾ ਲੜਨਾ ਚਾਹੁੰਦਾ, ਕੁਝ ਕੰਮ ਕਰਨਾ ਚਾਹੁੰਦਾ, ਉਹ ਵਿਚਾਰੇ ਡਾਂਗਾ ਖਾ ਰਹੇ ਨੇ, ਇਹ ਉੱਪਰਲੇ ਜੱਫੀਆਂ ਪਾ ਕੇ ਬੈਠੇ ਨੇ।
ਹੂੰ।
ਹੁਣ ਸਵਾਲ ਹੈ ਕਿ ਕਾਂਗਰਸ ਪਾਰਟੀ ਨੂੰ ਤੇ ਰੈਲੀਆਂ ਕਰਨੀਆਂ ਚਾਹੀਦੀਆਂ ਲੁਧਿਆਣੇ, ਤੇ ਪ੍ਰਧਾਨ ਦੀ ਤੇ ਉੱਥੋਂ ਦੀ ਕੈਂਡੀਡੇਟ ਭਰਤ ਭੂਸ਼ਣ ਆਸ਼ੂ ਦੀ ਆਪਸ ਵਿੱਚ ਬਣ ਨਹੀਂ ਰਹੀ ਹੈਗੀ।
ਹੂੰ। ਹੂੰ।
ਤੇ ਭਰਤ ਭੂਸ਼ਣ ਆਸ਼ੂ ਦਾ ਇਹਦਾ ਮਤਲਬ ਹੈ ਕਿ ਮੈਨੂੰ ਤੇਰੀ ਲੋੜ ਨਹੀਂ, ਪ੍ਰਧਾਨ ਉਹ ਆਸ਼ੂ ਕਹਿ ਰਹੇ ਕਿ ਮੈਨੂੰ ਤੇਰੀ ਲੋੜ ਨਹੀਂ, ਤੇ ਪਰ ਉਹ ਉੱਥੋਂ ਹੁਣ ਮੈਂਬਰ ਪਾਰਲੀਮੈਂਟ ਵੀ ਹੈਗੇ ਨੇ।
ਉਹ ਤਾਂ ਕਹਿ ਹੂੰ ਉਹ ਕਹਿੰਦੇ ਲੋੜ ਪਈ ਤਾਂ ਸੱਦ ਲਾਂਗੇ। ਹੂੰ।
ਹੁਣ ਇਹ ਤਾਂ ਨਹੀਂ ਕਿ ਸੱਦੀ ਨਾ ਸਦਾਈ ਤੇ ਮੈਂ ਲਾੜੇ ਦੀ ਤਾਈ, ਤੇ ਰਾਜਾ ਅਮਰਿੰਦਰ ਸਿੰਘ ਵੜਿੰਗ ਹੋਣਾ ਦਾ ਉਹ ਹਿਸਾਬ ਬਣ ਚੁੱਕਾ ਹੈਗਾ, ਅਗਲੇ ਬੁਲਾ ਨਹੀਂ ਰਹੇ ਤੇ ਤੁਹਾਡੀ ਜਾਣਾ ਵੀ ਮਜਬੂਰੀ ਹੋ ਗਈ ਨੇ।
ਹੂੰ।
ਤੇ ਲੜਾਈ ਉੱਥੇ ਕੀ ਕਿ ਬੜੀ ਜ਼ਬਰਦਸਤ ਟੱਕਰ ਹੋਣੀ ਆ।